ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਸਵਾਗਤ ਆ ਬਾਈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਾਈ ਆਪਣੇ ਪਿੰਡ ਦੇ ਹੀ ਸਤਿਕਾਰਯੋਗ ਬਾਬਾ ਰੂਪ ਸਿੰਘ ਤੇ ਸਾਧ ਘੰਡਾ ਬੰਨੇ ਦੇ ਸੰਤਾਂ ਦੇ ਬਹੁਤ ਨਜ਼ਦੀਕੀ ਰਹੇ ਆ। ਇਹ ਉਹਨਾਂ ਕੋਲੇ ਜਾਂਦੇ ਰਹੇ ਆ, ਬਾਕੀ ਇਹਨਾਂ ਕੋਲੇ ਕਬੂਤਰ ਵੀ ਸੀਗੇ। ਤੇ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਧ ਘੰਡਾ ਬੰਨੇ ਵਾਲੇ ਕਬੂਤਰਾਂ ਦੇ ਨਿਸ਼ਾਨੀਆਂ ਜਾਂ ਕਿੱਦਾਂ ਦੇ ਕਬੂਤਰ ਸੀ, ਘਰ ਦੇ ਕਿਵੇਂ ਕਿੰਨੇ ਕਢਾਵੇ ਸੀ ਉਹ, ਤੇ ਉਹਨਾਂ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਬਾਬਾ ਜੀ ਨਾਲ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ ਤੁਹਾਡਾ।
ਸਤਿ ਸ੍ਰੀ ਅਕਾਲ।
ਤੇ ਬਾਬਾ ਜੀ, ਸਾਨੂੰ ਪਹਿਲਾਂ ਐਂ ਦੱਸੋ ਵੀ ਉਹ ਸੰਤਾਂ ਵਾਲੇ ਕਬੂਤਰਾਂ ਦੀਆਂ ਨਿਸ਼ਾਨੀਆਂ, ਵੀ ਉਹ ਕਬੂਤਰ ਬਣੇ ਕਿੱਥੋਂ ਸੀਗੇ ਤੇ ਕਿਹੜੇ ਕਬੂਤਰਾਂ 'ਚ ਬਣੇ ਸੀ?
ਇੱਕ ਤਾਂ ਸੀ ਸੀ ਸਾਖ ਜਿਹੜੇ ਛੋਟੇ ਛੋਟੇ ਹੀ ਹੁੰਦੇ ਸੀ ਕੱਦ ਦੇ, ਕੋਈ ਬਾਹਲੇ ਵੱਡੇ ਆਏ ਨਹੀਂ।
ਠੀਕ ਹੈ। ਠੀਕ ਹੈ।
ਉਹਨਾਂ ਦੇ ਗੋਲ ਸਿਰ, ਮੌਜ ਵੀ ਕੱਢਦੇ ਸੀ ਤੇ ਕੋਈ ਕੋਈ ਖੰਭ ਧੌਣ 'ਚ ਜਾਂ ਕਿਤੇ ਵੀ ਇੱਕ ਕਾਲਾ ਵੀ ਕੱਢਦੇ ਸੀ।
ਹੂੰ। ਠੀਕ ਹੈ। ਹੂੰ। ਠੀਕ ਹੈ।
ਇਹ ਸਭ ਤੋਂ ਵੱਧ ਉੱਡੇ ਆ।
ਹੂੰ।
ਚਾਹੇ ਹਾਂ ਇੱਕ ਇਹ ਚਾਹੇ ਇੱਕ ਕੋਠੇ 'ਤੇ ਛੱਡ ਦਿਓ,
ਜੰਗੀ ਰਾਣੇ ਵਾਲੇ ਕਬੂਤਰ ਦੀ ਲਾਦ।
ਠੀਕ ਹੈ।
ਉੱਥੇ ਹੀ ਰਹਿਣਾ, ਉਹਨਾਂ ਨੇ ਬਾਹਰ ਨਹੀਂ ਸੀ ਜਾਣਾ, ਨਾ ਉਹ ਅੱਜ ਤੱਕ ਨਿਕਲੇ ਸੀ।
ਹੂੰ।
ਪਰ ਇੱਕ ਸਿਫਤ ਸੀ ਉਹਨਾਂ 'ਚ ਵੀ ਜਿੰਨੀ ਜਾਨ ਸੀ ਸਾਰੀ ਪੂਰੀ ਲਾ ਦਿੰਦੇ ਸੀ।
ਹੂੰ। ਹੂੰ।
ਜੇ ਫਰਜ਼ ਕਰੋ ਉਹਨੂੰ ਖੁਰਾਕ ਘੱਟ ਆ ਤਾਂ ਮਰ ਕੇ ਡਿੱਗਦੇ ਸੀ।
ਹੂੰ।
ਐਂ ਨਹੀਂ ਵੀ ਉਹ ਡਿੱਗ ਪਿਆ ਤੇ ਇਹਨੂੰ ਉੱਡ ਗਿਆ ਦੁਬਾਰੇ।
ਠੀਕ। ਤੇ ਬਾਬਾ ਜੀ, ਉਹ ਬਣੇ ਕਬੂਤਰ ਮਤਲਬ ਕਿਹੜੇ ਕਿਹੜੇ ਕਬੂਤਰ ਸੀਗੇ ਸਾਧ ਕੋਲੇ ਜਾਂ ਕਿੰਨਾਂ ਚ ਬਣੇ ਵੇ ਸੀ ਕਬੂਤਰ ਉਹ?
ਇੱਕ ਤਾਂ ਮੀਰ ਆਪਦੇ, ਇੱਕ ਭਾਗ, ਇਹ ਦੋਨਾਂ ਦੀ ਆ।
ਠੀਕ ਆ। ਠੀਕ ਆ। ਠੀਕ ਆ। ਤੇ ਬਾਅਦ ਦੇ ਵਿੱਚ ਵੀ ਕੋਈ ਹੋਰ ਕਬੂਤਰ ਵੀ ਪਾਏ ਸੀਗੇ?
ਹੋਰ ਕੋਈ ਵਿੱਚ ਮਗਰੋਂ ਦਾ ਸਾਧ ਨੇ ਬਾਹਲੀ ਬਦਲਤੀ ਸੀ।
ਅੱਛਾ।
ਇੱਕ ਪੈਲ ਵਾਲਾ ਸੀ ਤੇ ਇੱਕ ਖੱਟੀਆਂ ਅੱਖਾਂ ਦੇ ਸੀ,
ਹੂੰ। ਠੀਕ ਆ।
ਇੱਕ ਲੂਚੀ ਵਾਲਾ,
ਇੱਕ ਲੂਚੀ ਵਾਲੇ।
ਇੱਕ ਡੱਬਾ ਬੀਬੀ ਵਾਲਾ ਵਾਲਾ,
ਹਾਂ ਹਾਂ, ਉਹ ਇੱਕ ਡੱਬਾ ਸੱਚ ਬੀਬੀ
ਹੂੰ ਹੂੰ
ਕਾਲਾ ਡੱਬਾ
ਵਾਲਾ ਉਹ ਵੀ,
ਹੂੰ।
ਬੀਬੀ ਵਾਲਾ ਵਾਲਾ,
ਤੇ ਇੱਕ ਕਾਲੇ ਚੀਨੇ ਵੀ ਸੀਗੇ।
ਠੀਕ ਆ।
ਕਾਲੇ ਚੀਨੀ। ਹਾਂ, ਕਾਲੇ ਚੀਨੀ ਦਾ ਭਾਗ ਵਾਲੇ ਕੱਢ ਜਾਂਦੇ ਸੀ।
ਹੂੰ।
ਕਾਲੀ ਚੀਨੀ ਉਹ ਸੱਚ ਸਾਨੂੰ ਸਰਜੀਤ ਨੇ ਦਿੱਤੀ ਸੀ ਜਿਹੜੀ ਚਿੱਟੀਆਂ ਵਾਲੀ।
ਆਹੋ, ਮੈਂ ਤੈਨੂੰ ਤਾਂ ਹੀ ਕਹਿਣਾ।
ਹਾਂ,
ਹਾਂ
ਠੀਕ ਆ।
ਉਹ ਹੋਰ ਬਲੱਡ ਲਾਈਨ ਸੀ।
ਹਾਂ,
ਤੇ ਬਾਬਾ ਜੀ, ਇਹ ਕਬੂਤਰ ਮਤਲਬ ਕਿ ਸਾਧ ਵਾਲੇ ਵੀ ਤੁਹਾਡੀ ਨਿਗਾਹ 'ਚ ਕਿਹੜੇ ਕਿਹੜੇ ਬੰਦਿਆਂ ਕੋਲੇ ਸੀਗੇ ਜਾਂ ਹੈਗੇ ਆ ਹੁਣ ਤੱਕ?
ਇੱਕ ਤਾਂ ਗੁਰਬਚਨ ਆ, ਉਹ ਦੁੱਲੇ ਵਾਲ ਗਿਆ, ਇੱਕ ਖੇੜੀ ਵਾਲਾ ਗੁਰਨਾਮ,
ਹੂੰ। ਠੀਕ ਆ। ਹੂੰ ਹੂੰ।
ਇੱਕ ਗੁਰਦਿਆਲ ਚੂੜ ਚੱਕੀ ਆ,
ਇੱਕ ਇੱਕ ਗੁਰਦਿਆਲ, ਇੱਕ ਸੀਤਾ ਸੰਧੂ ਤੇ
ਹੂੰ। ਹੂੰ।
ਇੱਕ ਮੁਖਤਿਆਰਾ, ਇੱਕ ਇਹਨਾਂ ਕੋਲੇ ਸੀ,
ਇੱਕ ਮੁਖਤਿਆਰਾ, ਇੱਕ ਮੇਰੇ ਕੋਲ ਸੀ।
ਹੂੰ।
ਇੱਕ ਭਾਣ ਤਾਇਆ ਫੂਲੇ ਵਾਲਾ।
ਹਾਂ, ਇੱਕ ਭਾਨ ਫੂਲੇ ਵਾਲਾ।
ਹੂੰ।
ਇੰਨੇ ਕੁ ਦਾ ਤਾਂ ਮੈਨੂੰ ਪਤਾ।
ਹਾਂ, ਤੇ ਜਾਂ ਦਿਆਲੇ ਮਿਸਤਰੀ ਕੋਲੇ ਸੀ ਛੰਨੀ
ਸਹੀ ਹੈ। ਤੇ ਤੁਹਾਡੇ ਮੰਨ ਕੇ ਸਾਧ ਘੰਡਾ ਬੰਨੇ ਜਿੱਥੇ ਬਾਜ਼ੀਆਂ ਛੱਡੀਆਂ ਹੋਣ, ਤੁਸੀਂ ਗਏ ਹੋਣ, ਦੇਖਿਆ ਹੋਣ ਬਾਜ਼ੀਆਂ ਅੱਖੀਂ ਕਿਤੇ, ਯਾਦ ਆ ਕੁਛ?
ਹਾਂ, ਦੁੱਲੇ ਵਾਲੇ ਅਸੀਂ ਗੁੰਮਟੀ
ਬੁੱਗਰੀ,
ਹੂੰ।
ਗੁੰਮਟੀ ਅਸੀਂ ਗਏ ਹਾਂ,
ਇੱਕ ਬੁੱਗਰ, ਇੱਕ ਬੁੱਗਰੀ।
ਠੀਕ ਹੈ।
ਇੱਕ ਬੁੱਗਰੀ ਉੱਥੇ ਪਹਿਲੇ ਨੰਬਰ 'ਤੇ ਆਇਆ ਬਸ।
ਉੱਥੇ ਕਿਵੇਂ ਉੱਡਿਆ ਸੀ ਕਬੂਤਰ? ਅੱਛਾ।
ਇੱਕ ਦਿਆਲਪੁਰੇ
ਠੀਕ ਹੈ, ਦਿਆਲਪੁਰਾ ਭਾਈ ਕਾ ਨਿਮਾ।
ਨਵਾਂ ਨਵਾਂ ਦਿਆਲਪੁਰਾ,
ਅੱਛਾ, ਹਾਂ, ਨਿੱਕਾ ਦਿਆਲਪੁਰਾ।
ਹਾਂ, ਨਿੱਕਾ ਜੀਤ ਸਿੰਘ ਵਾਲਾ, ਤਾਏ
ਹਾਂ ਨਿੱਕਾ, ਇੱਥੇ
ਹੂੰ।
ਜੀਤ ਸਿੰਘ ਵਾਲਾ।
ਬਾਈ ਸੀ ਕਬੂਤਰ, ਕੱਲੀ ਰਹੀ ਸੀ ਇਹਦੀ।
ਹੂੰ। ਹੂੰ।
ਸਾਢੇ ਬਾਰਾਂ ਵਜੇ
ਹੂੰ ਹੂੰ ਹੂੰ।
ਸਾਰੇ ਭੱਜ ਗਏ ਸੀ, ਉਹ ਪਹਿਲੇ ਤੇ ਜਾ ਵੜੇ ਸੀ।
ਠੀਕ ਆ। ਠੀਕ ਆ, ਉਹ ਮਤਲਬ ਕਿ ਘਰ ਹੀ ਆ ਹਨਾ ਉੱਥੇ ਗਿਣਵੀਂ ਕੁਛ।
ਹਾਂ, ਗਿਣਵੇਂ ਘਰ ਆ ਉਹ।
ਹੂੰ।
ਤੇ ਹੋਰ ਇਹ ਤੋਂ ਬਿਨਾਂ ਇੱਕ ਉਹ
ਹੋਰ ਇਸ
ਇੱਕ ਇੱਕ
ਉਹ
ਯਾਰ।
ਇੱਕ ਗਹਿ- ਗਹਿਲੀ ਬਾਜੀ ਜਿੱਤ ਕੇ ਜਿਹੜੀ ਢਵਾਲੀ ਆਈ ਸੀ
ਹਾਂ, ਉਹ ਢਵਾਲੀ ਆਈ ਸੀ।
ਹਾਂ ਹਾਂ
ਰਾਤ ਨੂੰ ਨਹਿਰ ਤੁਰ ਕੇ।
ਹਾਂ, ਰਾਤ ਨੂੰ ਨਹਿਰੇ ਨਹਿਰ ਉਹ ਇੱਥੇ ਆਈ,
ਅੱਛਾ, ਵੀ ਨਹਿਰੇ ਨਹਿਰ ਆ ਗਈ ਹੈ। ਠੀਕ ਹੈ,
ਗਹਿਲੀ ਬਾਜੀ ਜਿੱਤ ਕੇ ਰਾਤ ਨੂੰ ਨਹਿਰ ਨਹਿਰ ਢਵਾਲੀ,
ਨਹਿਰੀ ਆ ਕੋਠੀ ਚੋਂ ਇੱਥੋਂ ਫੜੀ ਸੀ।
ਠੀਕ ਹੈ। ਹੂੰ।
ਉਹ ਬਾਜੀ ਜਿੱਤੀ ਸੀ ਗਹਿਲੀ। ਉਹ ਤਾਂ ਦਿਨ ਹੀ ਲਾ ਗਈ ਸੀ, ਉਹ ਤਾਂ ਰਾਤ ਨੂੰ ਤੁਰੀ ਸੀ ਕਹਿੰਦਾ ਦਿਨ ਲਾ ਕੇ।
ਤੇ ਬਾਕੀ ਆਪਾਂ ਬਾਈ ਕਿਸੇ ਦਿਨ ਹੋਰ ਪਾਵਾਂਗੇ ਵੀਡੀਓ ਬਣਾ ਕੇ ਫੁੱਲ, ਬਾਬੇ ਨਾਲ ਗੱਲਬਾਤ ਕਰਾਂਗੇ ਤੇ ਮਿਲਦੇ ਆ ਥੋੜੇ ਦਿਨਾਂ 'ਚ।
ਹਾਂ ਹਾਂ, ਦਿਨ ਦਿਨ ਛਿਪ ਗਿਆ ਯਾਰ।
ਆਪਾਂ ਸਾਰੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਮੂਹਰੇ ਤੇ ਸਾਰੀਆਂ ਨਿਸ਼ਾਨੀਆਂ, ਆਪਾਂ ਕਬੂਤਰ ਵੀ ਦਿਖਾਵਾਂਗੇ ਉਹ, ਤੇ ਕਰਾਂਗੇ ਕਾਫੀ ਗੱਲਾਂ ਸਾਰੀਆਂ ਬਾਬਾ ਜੀ ਨਾਲ। ਤੇ ਅੱਜ ਅੱਜ ਲਈ ਇੰਨੀ ਕੁ ਵੀਡੀਓ।